ਮੁਸੀਬਤ ਤੇ ਮਰਦਾਂ ਤੇ ਪੈਂਦੀ ਰਹਿੰਦੀ ਆ ਤੇ ਕੁੱਤੀ ਬਿੱਲੀ ਐਵੇਂ ਹੀ ਭੌਂਕਦੀ ਰਹਿੰਦੀ ਆ। ਤੇ ਵੀਰੋ, ਆ ਸਿੱਧੂ ਮੂਸੇਵਾਲੇ ਦੀ ਗੱਲ ਕਰਨ ਲੱਗਾ, ਪਹਿਲਾ ਸੂਰਮਾ ਜਿਹਦੇ ਬੁੱਤ ਲੱਗੇ ਮੇਰੇ ਅੱਖੀਂ ਵੇਖਿਆਂ। ਵੈਸੇ ਤੇ ਸਰਕਾਰੀ ਬੁੱਤ ਤੇ ਥਾਂ ਥਾਂ ਲੱਗੇ ਰਹਿੰਦੇ ਸੀ, ਪਰ ਜਿਹੜੇ ਜਨਤਾ ਨੇ ਆਪ ਬੁੱਤ ਲਾਏ ਦਿਲੋਂ, ਉਹ ਪਹਿਲੀ ਵਾਰ ਕਿਸੇ ਹਸਤੀ ਦੇ ਬੁੱਤ ਲੱਗੇ ਆ। ਤੇ ਉਹਦਾ ਮੁਕਾਬਲਾ ਜਿਹੜੇ ਫੇਸਬੁੱਕੀਏ ਕਰਦੇ ਆ, ਚਾਰ ਪੰਜ ਕਲਾਕਾਰ ਜਿਹਾ ਰੱਖ ਕੇ ਬੈਸਟ ਕੌਣ, ਬੈਸਟ ਕੌਣ, ਵਿੱਚ ਸਿੱਧੂ ਦੀ ਵੀ ਫੋਟੋ ਛਾਪ ਦਿੰਦੇ ਆ। ਉਹ ਗੱਲ ਬੜੀ ਗਲਤ ਆ ਵੀਰੋ, ਉਹ ਕੰਮ ਕਰਨੇ ਬੰਦ ਕਰੋ। ਨਚਾਰਾਂ ਵਿੱਚ ਸਿੱਧੂ ਦਾ ਕੋਈ ਮੁਕਾਬਲਾ ਨਹੀਂ। ਸਿੱਧੂ ਇੱਕ ਸੂਰਮਾ ਸੱਜਣ ਤੇ ਪਿਓਰ ਬੰਦਾ ਸੀ। ਇਹ ਜਿਹੜੇ ਨਚਾਰ ਪੈਸੇ ਵਾਸਤੇ ਕਿਤੇ ਵੀ ਜਾ ਕੇ ਨੱਚ ਲੈਂਦੇ, ਸਿੱਧੂ ਇਹੋ ਜਿਹਾ ਬੰਦਾ ਨਹੀਂ ਸੀ। ਤੇ ਵੀਰੋ, ਬੇਨਤੀ ਇਹ ਆ ਤੁਹਾਨੂੰ ਵੀ ਜਿਹੜਾ ਫੇਸਬੁੱਕ ਤੇ ਆ ਜਿਹੜਾ ਸਿੱਧੂ ਦੀ ਫੋਟੋ ਨਚਾਰਾਂ ਵਿੱਚ ਪਾ ਕੇ ਕੰਪੇਅਰ ਕਰਦੇ ਵੀ ਬੈਸਟ ਕੌਣ, ਉਹਨਾਂ ਨੂੰ ਸਿੱਧੀਆਂ ਗਾਲਾਂ ਲਿਖਿਆ ਕਰੋ ਥੱਲਿਓਂ। ਉਹ ਸਿੱਧੂ ਰੱਬ ਤੇ ਆ ਗੰਦਮੰਦ ਲੋਕਾਂ ਦਾ ਰੱਬ ਨਾਲ ਮੁਕਾਬਲਾ ਕਰਨ ਦਾ ਕੀ ਮਤਲਬ, ਪਹਿਲਾਂ ਤਾਂ ਮੈਨੂੰ ਇਹ ਦੱਸੋ। ਕੈਨੇਡਾ ਵਿੱਚ ਵੀ ਉਹਦੇ ਬੁੱਤ ਲੱਗ ਗਏ, ਅਮਰੀਕਾ ਵਿੱਚ ਵੀ ਲੱਗ ਗਏ, ਇੰਡੀਆ ਵਿੱਚ ਲੱਗੇ ਹੀ ਲੱਗੇ, ਪੰਜਾਬ 'ਚ ਇੱਕ ਵੀਰ ਪਾਕਿਸਤਾਨ 'ਚ ਬੁੱਤ ਲਾਉਣ ਲੱਗਾ ਸਿੱਧੂ ਦਾ, ਪਾਕਿਸਤਾਨ 'ਚ ਸਟੈਚੂ ਲੱਗੂਗਾ ਸਿੱਧੂ ਦਾ। ਇਹ ਬੜੇ ਮਾਣ ਵਾਲੀ ਗੱਲ ਆ। ਤੇ ਜੇ ਪਾਕਿਸਤਾਨ 'ਚ ਲੱਗੂਗਾ ਤੇ ਇੱਕ ਦਿਨ ਅਫਗਾਨਿਸਤਾਨ ਦੇ ਲੋਕ ਵੀ ਸਿੱਧੂ ਦਾ ਬੁੱਤ ਲਾਉਣਗੇ ਵੀਰੋ, ਸਿੱਧੂ ਦਾ ਬੁੱਤ ਲਾਉਣਗੇ। ਇਹ ਵੱਡੀ ਅਚੀਵਮੈਂਟ ਆ ਪੰਜਾਬ ਦੇ ਲੋਕਾਂ ਵਾਸਤੇ, ਇੱਕ ਸੂਰਮਾ ਪੰਜਾਬ 'ਚ ਪੈਦਾ ਹੋਇਆ। ਤੇ ਵੀਰੋ, ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਆਲਤੂ ਫਾਲਤੂ ਨੂੰ ਮੰਨਣ ਦੀ ਲੋੜ ਨਹੀਂ, ਸਿੱਧਾ ਸਿੱਧੂ ਨੂੰ ਮੰਨਣਾ ਸ਼ੁਰੂ ਕਰ ਦਿਓ, ਸਿੱਧੂ ਨੂੰ ਮੱਥੇ ਟੇਕਣੇ ਸ਼ੁਰੂ ਕਰ ਦਿਓ, ਕਿਉਂਕਿ ਸਿੱਧੂ ਇੱਕ ਰੱਬ ਆ। ਸਿੱਧੂ ਇੱਕ ਆਪਣੇ ਆਪ 'ਚ ਰੱਬ ਆ, ਸੰਪੂਰਨ ਰੱਬ, ਜਿਹਨੇ ਪਹਿਲੋਂ ਹੀ ਆਪਣੀ ਜਿਹੜੀ ਭਵਿੱਖਬਾਣੀ ਆਪਣੇ ਗੀਤਾਂ 'ਚ ਕਰ ਦਿੱਤੀ। ਇਹੋ ਜਿਹਾ ਬੰਦਾ ਦੁਨੀਆ 'ਚ ਪਹਿਲੀ ਵਾਰ ਹੋਇਆ ਜਿਹਨੇ ਭਵਿੱਖਬਾਣੀ ਕੀਤੀ, ਤੇ ਉਹ ਆਪਣੇ ਆਪ 'ਚ ਇੱਕ ਰੱਬ ਆ। ਸਿੱਧੂ ਨੂੰ ਮੰਨਣਾ ਸ਼ੁਰੂ ਕਰ ਦਿਓ ਵੀਰੋ, ਤੇ ਆਪਣਾ ਵੀਡੀਓ ਗੱਡ ਕੇ ਸ਼ੇਅਰ ਕਰ ਦਿਓ, ਤੇ ਆਲਤੂ ਫਾਲਤੂ ਜਿਹੜੇ ਲੋਕ ਆ, ਇਹਨਾਂ ਨੂੰ ਮੰਨਣਾ ਬੰਦ ਕਰ ਦਿਓ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਵੀਰੋ।